ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਐਸਟ੍ਰੋਲੋਜਰ ਜੈਪਾਲ। ਅੱਜ ਗੱਲ ਕਰਨ ਜਾ ਰਹੇ ਹਾਂ mobile ਨੰਬਰ ਦੇ ਉੱਪਰ। ਦੋਸਤੋ, ਜਿਨ੍ਹਾਂ ਦੇ mobile ਦਾ ਨੰਬਰ ਟੋਟਲ ਦੀ ਗੱਲ ਕਰ ਰਹੇ ਹਾਂ, ਦਸ ਨੰਬਰਾਂ ਨੂੰ ਟੋਟਲ ਕਰੋ, ਅਗਰ ਉਹ ਇੱਕ, ਤਿੰਨ, ਪੰਜ ਔਰ ਛੇ ਤੇ ਆ ਰਿਹਾ ਤਾਂ ਦੋਸਤੋ ਬਹੁਤ ਬੈਸਟ ਹੈ। ਅਗਰ ਕਿਸੇ ਦਾ ਨੰਬਰ ਇੱਕ ਤੇ ਆਉਂਦਾ ਟੋਟਲ ਉਹਦਾ, ਕਿਸੇ ਦਾ ਤਿੰਨ ਤੇ ਆਉਂਦਾ, ਕਿਸੇ ਦਾ ਪੰਜ ਤੇ ਜਾਂ ਛੇ ਤੇ ਆ ਰਿਹਾ, ਤਾਂ ਤੁਹਾਡੇ ਲਈ ਬਹੁਤ ਅੱਛਾ, ਕਿਉਂਕਿ ਤੁਹਾਨੂੰ ਐਫਰਟਸ ਕਰਨ ਦੀ ਘੱਟ ਲੋੜ ਪਏਗੀ। ਜਿੰਨਾ ਵੀ ਤੁਸੀਂ ਫੋਨ ਦੇ ਦੁਆਰਾ ਕੰਮ ਕਰੋਗੇ, ਉਹਦੇ ਵਿੱਚ ਤੁਹਾਨੂੰ ਲਾਭ ਦੁੱਗਣਾ ਮਿਲੇਗਾ। ਤਾਂ ਜਿਨ੍ਹਾਂ ਦਾ ਨੰਬਰ ਟੋਟਲ ਜਿਹੜਾ ਦੋ, ਚਾਰ ਔਰ ਅੱਠ, ਜਿਹਨੂੰ ਦੋ, ਚਾਰ ਔਰ ਅੱਠ ਕਹਿੰਦੇ ਨੇ, ਅਗਰ ਉਹਦੇ ਤੇ ਆ ਰਿਹਾ ਤਾਂ ਦੋਸਤੋ ਤੁਹਾਨੂੰ ਜ਼ਿੰਦਗੀ ਦੇ ਵਿੱਚ ਸਟਰਗਲ ਬਹੁਤ ਮਿਲਣ ਵਾਲੀ ਆ ਔਰ ਤੁਹਾਨੂੰ ਹਮੇਸ਼ਾ ਹੀ ਤੁਹਾਡਾ ਕੰਮ ਅਟਕ ਕੇ ਹੋਏਗਾ। ਚੈੱਕ ਕਰਨਾ ਕਿ ਤੁਹਾਡੇ ਨਾਲ ਇਦਾਂ ਹੀ ਹੋ ਰਿਹਾ। ਧੰਨਵਾਦ ਦੋਸਤੋ।